ਲੋ ਵੀ ਮੁੰਡੇ ਲਾ ਪਏ ਅਨੰਦਪੁਰ ਸਾਹਿਬ ਦੀਆਂ ਤਿਆਰੀਆਂ ਕਰਨ ਹੋਲੇ ਮਹੱਲੇ ਲਈ। ਔਰ ਚੰਨੀ ਸਾਡੇ ਕੋਲੋਂ ਤਾਰੇ ਨਹੀਂ ਪੈਂਦੀ ਇੱਕ ਯਾਰ। ਕਿਆ ਯਾਰ ਬੰਦੇ ਆ ਤੁਸੀਂ, ਬਹੁਤ ਜਿੱਲੇ ਆ ਤੁਸੀਂ ਹੈਂ। ਲਓ ਜੀ, ਨਵੀਂ ਤਾਰ ਪਾ ਕੇ ਅੱਡੇ ਚੰਨੀ ਹੁਣੀ ਆਪ ਹੀ। ਇਹ ਪਤਾ ਨਹੀਂ ਕਿੰਨਾ ਕੁ ਟਾਈਮ ਰਹਿਣੀ ਆ।
ਫੇ ਭਾਜੀ ਕੱਢੇ ਦਿੰਨੇ ਨਹੀਂ ਤਾਂ
ਨਾ ਨਾ, ਉਹਦਾ ਰਹਿਣ ਦੋ, ਕੋਈ ਗੱਲ ਨਹੀਂ।
ਨਾ ਤੂੰ ਚਾਹੀਦਾ ਯਾਰ।
ਰਵਿੰਦਰ ਵੀ ਲੱਗਾ ਸੈਟਿੰਗ ਕਰਨ। ਯਾਰ ਮੈਂ ਪਹਿਲਾਂ ਕਹਾ ਨਾਟ ਵਾਲੀ ਲੈ ਮੈਂ, ਚੰਨੀ ਕਹਿੰਦਾ ਨਹੀਂ ਰਹਿਣ ਦੇ, ਉਹ ਨਾ ਲਈ, ਉਹ ਆ ਸਰ ਜਾਣਾ ਬਹੁਤ ਆ।
ਉਹ ਆ ਕਿੱਥੋਂ ਲੱਭਿਆ ਹੁਣ?
ਲਓ ਜੀ, ਹੋਲੇ ਮਹੱਲੇ ਦੀਆਂ ਤਿਆਰੀਆਂ, ਵਾਹਿਗੁਰੂ ਮਿਹਰ ਕਰੇ। ਬੋਲੇ ਸੋਨਿਹਾਲ ਕਿਆ ਕਾਲ। ਕਿੱਦਾਂ ਫੇ, ਰੈਡੀ ਹੋ? ਚਲੋ ਜੀ ਚੱਲੀਏ ਫੇ, ਆ ਜਾਓ। ਇੰਦੀ ਰੈਡੀ ਆ ਫਿਰ? ਲਓ ਜੀ, ਗੁੱਡ ਮਾਰਨਿੰਗ ਜੀ। ਆਹੋ ਲੱਗਾ ਚੱਕਣ, ਹੋ ਗਈ ਆ ਤਿਆਰੀ ਹੋਲੇ ਮਹੱਲੇ ਦੀ ਜੀ ਤੇ ਚੱਲੇ ਆ ਹੁਣ। ਆ ਜਾਓ ਜੀ, ਫਿਰ ਮਿਲਦੇ ਆ ਰਾਹ 'ਚ। ਚਲੋ ਬਈ ਚਲੋ। ਲਓ ਜੀ, ਤਿਆਰੀ ਆ। ਓਕੇ ਆ ਭਾਈ, ਜਾਣਾ ਨਾਲ ਹੀ ਫੇ? ਚਲੋ ਚੱਲੀਏ। ਪਾਲੇ ਭਾਜੀ ਓਕੇ। ਜੋਤਿਆਂ ਨੂੰ ਰੋਕ ਲਿਆ ਜੀ ਮੁਬਾਰਕਪੁਰ। ਹੌਲੀ ਹੌਲੀ ਰਾਹ 'ਚ ਇਕੱਠੀਆਂ ਹੋਈ ਜਾਣੀਆਂ ਆ। ਖੜੇ ਆ ਸਾਰੇ ਵੀਰ ਭਰਾ। ਹੈਲੋ, ਹਾਂਜੀ, ਕੀ ਬੋਲਣਾ ਚਾਹ ਰਹੇ ਹੋ?
ਹੈਲੋ ਹੈਲੋ, ਢੇੜੀ ਬਾਬਾ ਖਜ਼ਾਨਾ ਜੀ ਦਾ ਲੰਗਰ ਚੱਲ ਰਿਹਾ ਹੈ, ਸੋ ਅਨੰਦਪੁਰ ਨੂੰ ਜਾਂਦੀਆਂ ਸੰਗਤਾਂ ਜ਼ਰੂਰ ਪ੍ਰਸਾਦਾ ਛਕ ਕੇ ਜਾਓ ਜੀ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਨਵਜੋਤ ਭਰਾ ਜੀ ਦਾ। ਬਹੁਤ ਸੱਚੇ ਦਰਬਾਰ ਕੀ ਜੈ।
ਜੈ। ਲਾਇਓ ਚੰਨੀ, ਤੂੰ ਖਿਜਿਆਗਾ ਤੇ ਆ ਤੇ ਆ
ਮੈਂ ਚੱਲਾ ਪਰਚੀ ਲਾਉਣ ਯਾਰ, ਦੁਪਹਿਰਾ ਚੜਾਤਾ ਤੂੰ।
ਗੁਰੂ ਘਰ ਜਾਣਾ ਮੱਥਾ ਟੇਕਣ, ਖਿਜਿਓ ਆ। ਆ ਲਓ ਜੀ, ਆ ਬਾਬੇ ਵੀ ਆਪਣੇ ਭਾਈ ਹੁਣੀ ਆ ਗਏ ਆ। ਪਹੁੰਚ ਗਏ ਭਾਜੀ ਫੇ?
ਪਹੁੰਚ ਗਏ ਜੀ, ਪਹੁੰਚ ਗਏ।
ਪਹੁੰਚ ਗਏ। ਲਓ ਜੀ, ਇਹ ਵੀ ਚੱਕ ਲਓ, ਇਹ ਵੀ ਇਹ ਵੀ ਮੋਰੇ ਮੋਰੇ।
ਆ ਵੀ ਲੈ ਚਲੀਏ ਰੈਵਲਿੰਗ ਵਾਲੀ।
ਲਓ ਜੀ, ਬਸਿਆਲੇ ਪਹੁੰਚ ਗਏ ਹਨੀ ਭਾਗੋ। ਬਾਕੀ ਗੜ੍ਹ ਸ਼ੰਕਰ ਆਪਣੇ ਭਰਾ ਉਡੀਕਦੇ ਆ, ਪਹੁੰਚੀਏ ਉਹਨਾਂ ਕੋਲ। ਖਿਜੇ ਪਏ ਆ, ਉਹ ਵੀ ਤਪੇ ਪਏ ਆ। ਤਿਆਰੀਆਂ ਕਰਨੀਆਂ ਸੌਖੀਆਂ ਕਿ ਨਹੀਂ, ਤੁਹਾਨੂੰ ਪਤਾ ਹੀ ਆ।
ਚੰਨੀ ਭਰਾ ਡਰਾਈਵਰੀ ਸਿਖਾਉਂਦਾ ਪਾਲੇ ਭਰਾ ਨੂੰ। ਕੀਤਾ ਕੀ ਸਵੇਰ ਦੇ ਨੇ ਦੱਸੀ? ਗੱਡੀਆਂ ਅਸੀਂ ਧੋਤੀਆਂ।
ਪਿੰਡਾਂ ਦੀਆਂ ਤਾਰਾਂ ਮੜ ਗਿਆ ਕਰੋ ਮੇਰਾ ਭਰਾ, ਉੱਚੀਆਂ ਕਰਕੇ ਜਾਓ ਪਿੰਡਾਂ ਦੀਆਂ ਤਾਰਾਂ। ਆਓ ਜੀ, ਹੋ ਗਈ ਯਾਤਰਾ ਸ਼ੁਰੂ। ਅੱਧੀਆਂ ਜੀਪਾਂ ਹੋ ਗਈਆਂ ਇਕੱਠੀਆਂ ਤੇ ਅੱਧੀਆਂ ਰਾਹ 'ਚ ਆ।
ਹੁਣ ਦੇਖ ਲੈ ਜਾ ਕਿੰਨੇ ਫੋਨ ਕਰਦੇ ਆ।
ਭਾਈ ਹੁਣੀ ਸਵਾਗਤ ਕਰਤਾ ਹੈ ਜੀ ਤੇ ਲੇਟ ਆਇਆ ਤੇ ਸਰੋਪੇ ਪਾਤੇ ਆ ਵੀ ਜ਼ਿਆਦਾ ਲੇਟ ਹੋ ਗਏ ਆ। ਠੀਕ ਹੈ ਜੀ। ਆਹ ਲਓ ਜੀ, ਹੋਲੇ ਮਹੱਲੇ ਲਈ ਆਪਣਾ ਪੂਰਾ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੰਗਤ ਵਧੀਆ ਹੋਈ ਵਾਰੀ ਚੱਲੇ ਆ। ਬਾਬਾ ਮਿਹਰ ਕਰੇ, ਸੁੱਖ ਸ਼ਾਂਤੀ ਜਾਈਏ, ਸੁੱਖ ਸ਼ਾਂਤੀ ਆਈਏ।
ਤੇ ਚੀਮੇ ਭਾਈ ਹੁਣੀ ਮੇਨ ਤਾਰ ਕੱਟਦੀ ਆ ਜੀਪ ਦੀ।
ਉਹ ਨਹੀਂ, ਇਹਨੂੰ ਨਾਲ ਲਾ ਕੇ ਦੇਖ ਲੈ, ਹੁੰਦੀ ਹੈ।
ਚਲੋ ਜੀ, ਕੋਈ ਗੱਲ ਨਹੀਂ, ਕਰਦੇ ਆ।
ਭਾਜੀ ਆਇਆ ਮਿਸਤਰੀ ਹੁਣ।
ਰੋ ਜੀ, ਹੁਣ ਹੋਰ ਸਾਡੇ ਮਿਸਤਰੀ ਬਦਲ ਗਏ। ਰਵਿੰਦਰ ਕਰ ਸੈੱਟ ਬਾਬੇ ਇਹਨੂੰ।
ਗਲਵ ਕਿੱਥੇ ਇਹਨਾਂ ਦੇ?
ਉਹ ਦੂਰੋਂ ਤਾਰ ਜੋੜਤੀ, ਕਹਿੰਦਾ ਸੁੱਚ ਲਾ ਕੇ ਦੇਖਦਾ। ਇਹ ਆ ਗਈ ਸੁੱਚ ਬੋਲੀ ਹੈਗੀ, ਫੇਰ ਤਾਰਾਂ
ਹਾਂ, ਤੈਨੂੰ ਬਾਲੇ ਮੋਰੇ ਹੋਣਾ ਪੈਣਾ।
ਮੈਨੂੰ ਹੋਣਾ ਪੈਣਾ ਲੱਗਦਾ ਮੂਹਰੇ।
ਚਲੋ ਚਲੋ, ਕੋਈ ਗੱਲ ਨਹੀਂ ਜੀ, ਆ ਜਾਓ ਜੀ। ਪਟਵਾਰੀ ਦੱਸੋ ਕੀ ਕਹਿਣਾ ਚਾਹੁੰਦੇ? ਲਓ ਜੀ, ਆ ਗਏ ਆ ਗਰਾਊਂਡ ਚ ਹੁਣ ਸਾਰੇ ਵੀਰ ਭਰਾ। ਬੀਬੀ ਜੀ ਦਾ ਵੀ YouTube channel ਹੈਗਾ, ਲੱਗੇ ਵੀਡੀਓ ਬਣਾਉਣ, ਕਹਿੰਦੇ ਅਸੀਂ ਪਾਉਣੀ ਆ। ਲਓ ਜੀ, ਹੋਲੇ ਮਹੱਲਾ ਦੋ ਹਜ਼ਾਰ ਚੌਵੀ, ਵਾਹਿਗੁਰੂ ਮਿਹਰ ਕਰੇ।
ਦੇ ਆਈਏ ਤੇ ਅਗਾਂਹ ਤੋਂ ਵੀ ਕਾਮਨਾ ਕਰਦੇ ਕਿ ਨੌਜਵਾਨ ਔਰ ਸਾਰਾ ਪੰਜਾਬ ਇਸੇ ਤਰ੍ਹਾਂ ਖੁਸ਼ੀਆਂ ਖੁਸ਼ਹਾਲੀਆਂ ਦੇ ਨਾਲ ਹੋਲਾ ਮਹੱਲਾ ਮਨਾਉਂਦਾ ਜਾਵੇ। ਹਾਂਜੀ, ਵਿਚਾਰ
ਸਾਂਝੇ ਸਾਈਡ ਤੇ ਹੋਇਆ ਜੀ।
ਲਓ ਜੀ, ਲੰਗਰ ਸਥਾਨ ਤੇ ਰੁਕੇ ਆ ਜੀ। ਆ ਜਾਓ, ਆ ਜਾਓ, ਆ ਜਾਓ ਸੰਗਤ, ਆ ਜਾਓ। ਚੰਨੀ ਤੁਸੀਂ ਲੇਟ ਆ। ਮਨਿੰਦਰ ਭਾਜੀ ਚਲੋ ਵੀ ਛੇਤੀ ਛੇਤੀ ਛਕ ਲਓ, ਫਿਰ ਟਾਈਮ ਨਾਲ ਪਹੁੰਚ ਗਏ। ਲਓ ਜੀ, ਲੰਗਰ ਸਥਾਨ ਤੇ ਰੁਕ ਗਏ ਆ। ਲੰਗਰ ਛਕ ਰਹੇ ਆ ਸਾਰੇ। ਟਿੱਕੀਆਂ ਖਾਧੀਆਂ ਜੀ, ਟਿੱਕੀਆਂ, ਚਾਹ, ਭੱਲੇ। ਹਾਂਜੀ ਅਰਮਾਨ ਜੀ, ਕਿੱਦਾਂ? ਓਕੇ ਆ ਜੀ। ਲਓ ਜੀ, ਰੀਲਾ ਰੂਲਾ ਨੇ ਦਿੱਤਾ ਹੈ ਜ਼ੋਰ, ਇੰਦੇ ਹੁਣੇ ਹਨੀ ਹੁਣੇ ਰੀਲਾ ਨੇ ਜ਼ੋਰ ਦਿੱਤਾ ਹੈ। ਇੱਧਰ ਕਹਿੰਦੇ ਜਦੇ ਪਾਈ ਜਾਣੀਆਂ ਨਾਲੋਂ ਨਾਲ ਕਿ ਨਹੀਂ ਬਿੰਦੀ ਹਟਦੇ ਨਹੀਂ ਹੈਗੇ। ਬਿੰਦੀ ਬਾਅਦ ਰੀਲਾ ਰੀਲਾ ਪਾਈ ਜਾਂਦੇ ਦੋਏ ਜਣੇ।
ਰੀਲਾ ਛੱਡ, ਚਾਹ ਦਾ ਹੀ ਗੇੜਾ ਦਿੱਤਾ ਹੈ।
ਚਾਹ ਦਾ ਵੀ ਗੇੜਾ ਦਿੱਤਾ ਹੈ ਪੂਰਾ। ਮਨਿੰਦਰ ਭਾਜੀ ਵੀ ਦੇ ਲੋ, ਟਿਕਟ ਦੋ ਵਾਰ ਵਧਾ ਲਈ ਮਨਿੰਦਰ ਭਾਜੀ ਨੇ। ਕਹਿੰਦੇ ਨਾ ਨਾ ਨਾ, ਹੋਲਾ ਮਹੱਲਾ ਦੇਖ ਕੇ ਹੀ ਜਾਣਾ।
ਕੰਮ ਚੱਕ ਕੇ ਯਾਰ ਰੱਖਿਆ
ਚੱਕ ਕੇ। ਇਹ ਤਾਂ ਸੱਪ ਆ ਸੱਪ। ਨਹੀਂ ਨਹੀਂ, ਸ਼ੇਰ ਸੱਚ। ਉਹ ਸੱਸਾ ਸੱਪ ਤੇ ਸ਼ੇਰ ਇਕੱਠੇ ਯਾਰ। ਰਾਜਾ
ਕਿੱਥੇ ਦਾ ਰਾਜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕ ਚਾਹ ਪੀਣੀ ਆ?
ਭਰਾਵਾ ਪਹਿਲੀ ਵਾਟੀ ਆ।
ਆ ਜਾ ਛੇਤੀ, ਹੁਣ ਟਾਈਮ ਫਾਇਦਾ ਨਹੀਂ, ਅਨੰਦਪੁਰ ਸਾਹਿਬ ਪਹੁੰਚ ਹੋਣਾ।
ਪਹਿਲੀ ਵਾਟੀ ਆ, ਬੈਠੇ ਨੂੰ ਚੰਗੀਆਂ ਗੱਲਾਂ ਇਹ।
ਚਲੋ ਚਲੋ ਭਾਜੀ।
ਵਾਂਗੂ ਦੇ ਗੁਰਾਂ ਦੇ ਪੀਰ ਜੀ।
ਆ ਜਾਓ, ਆ ਜਾਓ। ਵਾਕਈ ਭਾਜੀ ਤੂੰ ਹੀ ਲੇਟ ਕੀਤਾ ਹੈ ਸਾਨੂੰ।
ਇਹ ਸਾਡਾ ਜੀ ਵੱਡਾ ਭਾਜੀ ਆ, ਇਹ ਆਏ ਸਪੈਸ਼ਲ ਇੰਗਲੈਂਡ ਤੋਂ ਆਏ ਆ ਇਕੱਠ ਲਈ ਆ। ਆਪਣਾ ਮਨਿੰਦਰ ਭਾਜੀ ਇਟਲੀ ਤੋਂ ਆਏ ਆ।
ਦੇਣਾ ਸਾਰੀ।
ਬਹੁਤ ਬਹੁਤ ਧੰਨਵਾਦ ਆ ਇਹਨਾਂ ਭਰਾਵਾਂ ਦਾ, ਇਹ ਸਾਨੂੰ ਇਕੱਠੇ ਕਰ ਲੈਂਦੇ ਆ ਟਾਈਮ ਸਿਰ।
ਇਹਨਾਂ ਮਾਣ ਬਖਸ਼ਿਆ।
ਬਸ ਤਿੰਨਾਂ ਘੰਟਿਆਂ 'ਚ ਅਸੀਂ ਦਸ ਕੁ ਕਿਲੋਮੀਟਰ ਆਏ ਆ।
ਅਸੀਂ ਤਿੰਨਾਂ ਘੰਟਿਆਂ 'ਚ ਦਸ ਕਿਲੋਮੀਟਰ ਆ ਗਿਆ, ਤਿੰਨਾਂ ਘੰਟਿਆਂ 'ਚ ਦੇਖ ਲਓ ਜੀ।
ਬਹੁਤ ਵਾਟ ਕੱਢੀ, ਬਹੁਤ ਵਾਟ ਕੱਢੀ।
ਬਹੁਤ ਵਾਟ ਗੱਡੀ ਬਹੁਤ ਤੇਜ਼ ਚਲਾਏ ਆ।
ਇਸੇ ਹਿਸਾਬ ਨਾਲ ਚੱਲਦੇ ਨੇ ਛੇਤੀ।
ਹਾਂ।
ਲੋ ਜੀ ਵੀਰਿਓ, ਚੱਲੇ ਆ ਅਨੰਦਪੁਰ ਸਾਹਿਬ ਨੂੰ। ਇਹੋ ਚੰਨੀ ਬੋਲਦਾ ਨਹੀਂ। ਉੱਪਰੋਂ ਦਿਖਾ। ਪਾਲੇ ਵਾਸਤੇ ਕਰ, ਪਾਲੇ ਵਾਸਤੇ ਕਰ। ਲਾਲਾ ਸਾਈਡ ਤੇ ਫਿਰ ਲੰਘ ਲੈਂਦੇ ਇਹਨਾਂ ਨੂੰ ਗਾਹਾਂ।
ਭਾਈ ਲਾ ਲਓ ਜੀਪਾਂ ਸਾਈਡ ਤੇ, ਗੁਰੂ ਕਾ ਲੰਗਰ ਛਕ ਕੇ ਜਾਣਾ ਜੀ। ਗਰਮਾ ਗਰਮ ਖੀਰ ਤੇ।
ਵੇ ਉਹ ਰਸ਼ ਪੂਰਾ ਆ, ਰਸ਼ ਪੂਰਾ ਆ। ਅਸੀਂ ਮੇਨ ਬੰਦੇ ਆ ਤਾਂ ਕਰਕੇ ਅਸੀਂ ਝੰਡਾ ਹੋਰ ਲਾਏ ਆ। ਨਾ ਨਾ, ਬਸ ਬਸ ਬਾਊ ਜੀ, ਆ ਲੋ ਜੀ ਸੇਵਾ ਜੀ, ਲਓ ਜੀ, ਬਸ ਜੀ, ਬਸ ਭਾਜੀ।
ਲਓ ਜੀ, ਕਹਿੰਦੇ ਤੁਰੀਆਂ ਸੰਗਤਾਂ ਤੇ ਇਸ ਟਾਈਮ ਵੱਜ ਗਏ ਆ ਜੀ ਸੱਤ ਵੱਜ ਕੇ ਬਵੰਜਾ ਮਿੰਟ। ਲਓ ਜੀ, ਕਹਿੰਦੇ ਲੰਗਰ ਲੱਗੇ ਹੋਆ। ਹੋਰ ਕਾਕੇ ਭਾਜੀ ਪਹੁੰਚੇ ਗਏ ਦੇ ਲੋਕ?
ਜੀ ਪਹੁੰਚ ਗਏ ਜੀ, ਪਹੁੰਚ ਗਏ, ਅਨੰਦਪੁਰ ਸਾਹਿਬ।
ਪਹੁੰਚ ਗਏ ਜੀ। ਲਓ ਜੀ, ਅਨੰਦਪੁਰ ਸਾਹਿਬ ਦੀ ਧਰਤੀ ਪਹੁੰਚ ਗਏ, ਹੁਣ ਲੰਗਰ ਛਕਦੇ ਆ ਜੀ, ਦੇਖਦੇ ਆ। ਲਓ ਜੀ, ਟਾਇਰ ਦੇਖ ਲੈ, ਇੱਥੇ ਬਾਹਰ ਹੀ ਚੱਲਦਾ ਸਾਰਾ। ਆਏ ਰੇ। ਲਓ ਜੀ ਲਓ, ਝੰਡਿਆਂ ਵਾਲੀ ਜਿਹੜੀ ਗੱਲਬਾਤ ਆ ਨਾ, ਇਹ ਕਈਆਂ ਨੇ ਕਾਪੀ ਕੀਤੀ ਦੇਖ ਕੇ, ਕਈਆਂ ਨੇ ਆਪਾਂ ਦੇ ਲਾ ਕਰਤਾ ਸ਼ੁਰੂ ਨਾ ਦੁਬਾਰਾ। ਇਹ ਗੱਲ ਨਹੀਂ ਹੋਣੀ। ਆਹ ਲਓ ਜੀ,
ਕਹਿੰਦੇ ਮੈਂ ਮਰ ਕੇ ਹੋਵਾਂ ਦੋ ਵਾਰ ਯਾਰ।
ਖੜੀਆਂ ਜੀਪਾਂ ਸਾਰੀਆਂ ਜੀ। ਲਓ ਜੀ, ਦੇਖੋ ਹੋਲੇ ਮਹੱਲੇ ਦੇ ਰੌਣਕਾਂ, ਟਰੈਕਟਰਾਂ ਟਰੈਕਟਰ ਆਈ ਜਾਂਦੇ ਆ ਜੀ, ਆਈ ਜਾਂਦੇ ਆ। ਪਿਆਰ ਸਿੱਖ ਕੌਮ ਦਾ।